ਕਹਿੰਦੇ ਹਨ, ਤੂਫਾਨ ਤੋਂ ਬਚਣ ਦੀ ਸਭ ਤੋਂ ਸੁਰੱਖਿਅਤ ਜਗ੍ਹਾ ਤੂਫਾਨ ਦੀ ਅੱਖ ਹੈ, ਜੋ ਐਨ ਇਸ ਦੇ ਵਿਚਕਾਰ ਹੁੰਦੀ ਹੈ। ਇਹ ਸਿਰਫ ਉਸ ਨੂੰ ਦਿਖਦੀ ਹੈ ਜੋ ਤੂਫਾਨ ਦਾ ਸੀਨਾ ਚੀਰ ਕੇ ਅੰਦਰ ਜਾਣ ਦੀ ਹਿੰਮਤ ਕਰਦਾ ਹੈ। ਇਸੇ ਤਰ੍ਹਾਂ ਜਿਹੜਾ ਬੰਦਾ ਹਾਲਾਤਾਂ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦਾ ਹੈ, ਉਹੀ ਸੁਖੀ ਅਤੇ ਖੁਸ਼ ਰਹਿੰਦਾ ਹੈ। ਫਕੀਰ ਨੇ ਸਾਖੀ ਸੁਣਾਉਣੀ ਸ਼ੁਰੂ ਕੀਤੀ ਤੇ ਕਿਹਾ, ਇੱਕ ਵਾਰ ਮਹਾਤਮਾ ਬੁੱਧ ਕੋਲ ਇੱਕ ਇਲਾਕੇ ਦਾ ਮਸ਼ਹੂਰ ਸ਼ਾਹੂਕਾਰ ਫਰਿਆਦ ਲੈ ਕੇ ਆਇਆ। ਮੈਂ ਬਹੁਤ ਦੁਖੀ ਹਾਂ ਮਹਾਤਮਾ ਜੀ, ਮੈਂ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਹਾਂ। ਉਹ ਹਮੇਸ਼ਾ ਮੇਰੇ ਨਾਲ ਲੜਦੀ ਰਹਿੰਦੀ ਹੈ। ਮੇਰੇ ਬੱਚੇ ਬਹੁਤ ਸਾਊ ਨੇ, ਪਰ ਉਹ ਕੰਮ ਕੋਈ ਨਹੀਂ ਕਰਦੇ। ਪੈਸਾ ਤਾਂ ਰੱਬ ਨੇ ਬਹੁਤ ਦਿੱਤਾ, ਪਰ ਹਰ ਸਮੇਂ ਚੋਰੀ ਦਾ ਡਰ ਲੱਗਿਆ ਰਹਿੰਦਾ ਹੈ। ਲੋਕਾਂ ਨੂੰ ਵਿਆਜੂ ਪੈਸਾ ਦੇਣਾ ਮੇਰਾ ਕੰਮ ਹੈ, ਪਰ ਲੋਕ ਸਮੇਂ ਸਿਰ ਪੈਸਾ ਵਾਪਸ ਨਹੀਂ ਕਰਦੇ। ਮੇਰਾ ਸੱਜਾ ਗੋਡਾ ਵੀ ਹੁਣ ਦੁਖਦਾ ਰਹਿੰਦਾ ਹੈ। ਇਸੇ ਤਰ੍ਹਾਂ ਸ਼ਾਹੂਕਾਰ ਬਹੁਤ ਦੇਰ ਤੱਕ ਮਹਾਤਮਾ ਬੁੱਧ ਨੂੰ ਆਪਣੇ ਦੁੱਖ ਸੁਣਾਉਂਦਾ ਰਿਹਾ। ਮੇਰੇ ਕੋਲ ਤੇਰੇ ਦੁੱਖਾਂ ਦਾ ਕੋਈ ਹੱਲ ਨਹੀਂ ਹੈ, ਮਹਾਤਮਾ ਬੁੱਧ ਨੇ ਕਿਹਾ। ਕਿਉਂ ਮਹਾਤਮਾ ਬੁੱਧ? ਮੈਂ ਤਾਂ ਤੁਹਾਡਾ ਬਹੁਤ ਨਾਮ ਸੁਣਿਆ ਹੈ। ਸ਼ਾਹੂਕਾਰ ਦੀ ਆਵਾਜ਼ ਵਿੱਚ ਤਰਲਾ ਸੀ। ਕਿਉਂਕਿ ਤੇਰੇ ਦੁੱਖ ਉਹਨਾਂ ਤਰਿਆਸੀ ਦੁੱਖਾਂ ਵਿੱਚ ਨੇ ਜੋ ਕਿ ਲੋਕਾਂ ਨੂੰ ਆਮ ਹੀ ਹੁੰਦੇ ਹਨ। ਇਹਨਾਂ ਦਾ ਕੋਈ ਸਦੀਵੀ ਹੱਲ ਵੀ ਨਹੀਂ ਹੁੰਦਾ। ਪਰ ਮੈਂ ਤੇਰੇ ਚੁਰਾਸੀਵੇਂ ਦੁੱਖ ਦਾ ਹੱਲ ਕਰ ਸਕਦਾ ਹਾਂ, ਮਹਾਤਮਾ ਬੁੱਧ ਨੇ ਸ਼ਾਹੂਕਾਰ ਨੂੰ ਕਿਹਾ। ਮੇਰਾ ਚੁਰਾਸੀਵਾਂ ਦੁੱਖ? ਸ਼ਾਹੂਕਾਰ ਨੇ ਹੈਰਾਨੀ ਨਾਲ ਮਹਾਤਮਾ ਬੁੱਧ ਜੀ ਕੋਲੋਂ ਪੁੱਛਿਆ। ਇਹ ਕੀ ਤੂੰ ਦੁਖੀ ਰਹਿਤ ਜ਼ਿੰਦਗੀ ਚਾਹੁੰਦਾ ਹੈ? ਮਹਾਤਮਾ ਬੁੱਧ ਨੇ ਸ਼ਾਹੂਕਾਰ ਵੱਲ ਮੁਸਕਰਾਉਂਦੇ ਹੋਏ ਕਿਹਾ। ਸਾਖੀ ਖਤਮ ਕਰਦੇ ਹੋਏ ਫਕੀਰ ਨੇ ਕੇਸਰ ਵੱਲ ਵੇਖਿਆ ਤੇ ਕਿਹਾ, ਮੁੱਕਦੀ ਗੱਲ ਇਹ ਹੈ ਕਿ ਬੰਦੇ ਨੂੰ ਸੰਤੋਖ ਜਾਂ ਤਾਂ ਸਬਰ ਵਿੱਚ ਆਉਂਦਾ ਹੈ ਤੇ ਜਾਂ ਵਿੱਚ ਕਬਰ ਵਿੱਚ। ਇੱਕ ਵਾਰ ਇੱਕ ਦੇਸ਼ ਦਾ ਰਾਜਾ ਬੜਾ ਦਿਆਲੂ ਸੀ, ਰੱਬ ਦੀ ਭਗਤੀ ਕਰਨ ਵਾਲਾ ਸੀ। ਇੱਕ ਵਾਰ ਉਹਨੂੰ ਲਕਵਾ ਹੋ ਗਿਆ, ਉਸ ਦਾ ਤੁਰਨਾ ਫਿਰਨਾ ਬੰਦ ਹੋ ਗਿਆ। ਖਬਰ ਲੈਣ ਆਏ ਵਜ਼ੀਰ ਨੇ ਰਾਜੇ ਨੂੰ ਕਿਹਾ, ਰਾਜਾ ਜੀ, ਤੁਸੀਂ ਤਾਂ ਰੱਬ ਦੀ ਭਗਤੀ ਕਰਨ ਵਾਲੇ ਹੋ, ਰੱਬ ਨੇ ਤੁਹਾਡੇ ਨਾਲ ਚੰਗਾ ਨਹੀਂ ਕੀਤਾ। ਰੱਬ ਤੋਂ ਪੁੱਛਣਾ ਚਾਹੀਦਾ ਹੈ, ਇਹ ਬੇਇਨਸਾਫੀ ਤੁਹਾਡੇ ਨਾਲ ਕਿਉਂ ਕੀਤੀ ਹੈ? ਰਾਜੇ ਨੇ ਜਵਾਬ ਦਿੱਤਾ, ਜਦੋਂ ਮੈਂ ਰਾਜਾ ਬਣਿਆ ਉਸ ਵੇਲੇ ਤਾਂ ਮੈਂ ਰੱਬ ਨੂੰ ਪੁੱਛਿਆ ਨਹੀਂ ਸੀ ਕਿ ਮੈਨੂੰ ਰਾਜਾ ਕਿਉਂ ਬਣਾਇਆ। ਹੁਣ ਮੈਂ ਕਿਸ ਮੂੰਹ ਨਾਲ ਰੱਬ ਕੋਲੋਂ ਪੁੱਛਾਂ ਕਿ ਉਹਨੇ ਮੈਨੂੰ ਅਪਾਹਜ ਕਿਉਂ ਕੀਤਾ? ਫਕੀਰ ਨੇ ਗੱਲ ਮੁਕਾਉਂਦਿਆਂ ਕਿਹਾ, ਕਾਇਨਾਤ ਇੱਕ ਮਰਿਆਦਾ ਵਿੱਚ ਚੱਲ ਰਹੀ ਹੈ, ਜਿਸ ਦੀ ਚੱਕੀ ਦੇ ਪੁੜ ਸਭਨਾਂ ਦੇ ਲਈ ਇੱਕ ਬਰਾਬਰ ਹਨ। ਫਕੀਰ ਨੇ ਗੱਲ ਸ਼ੁਰੂ ਕੀਤੀ ਤੇ ਕਿਹਾ, ਇੱਕ ਵਾਰ ਇੱਕ ਆਦਮੀ ਨੇ ਫੈਸਲਾ ਕਰਨਾ ਸੀ ਕਿ ਉਹ ਆਪਣੀ ਬਾਕੀ ਦੀ ਉਮਰ ਘਰ ਰਹਿ ਕੇ ਗੁਜ਼ਾਰੇ ਜਾਂ ਕਾਸ਼ੀ ਜਾ ਕੇ ਗੁਜ਼ਾਰੇ। ਉਹ ਸੋਚਦਾ ਸੋਚਦਾ ਰਸਤੇ ਵਿੱਚ ਤੁਰਿਆ ਜਾ ਰਿਹਾ ਸੀ। ਪਿੱਛੋਂ ਇੱਕ ਟਾਂਗੇ ਵਾਲਾ ਆਇਆ ਤੇ ਉਸਨੇ ਕਿਹਾ, ਬਾਬਾ, ਇੱਕ ਪਾਸੇ ਹੋ ਜਾ। ਬਜ਼ੁਰਗ ਨੂੰ ਚਾਨਣ ਹੋ ਗਿਆ। ਉਸਨੇ ਗੁਰੂ ਜੀ ਕਹਿ ਕੇ ਟਾਂਗੇ ਵਾਲੇ ਦੇ ਪੈਰ ਫੜ ਲਏ।
ਫਕੀਰ ਨੇ ਗੱਲ ਖਤਮ ਕੀਤੀ ਤਾਂ ਕੇਸਰ ਦਾ ਦਿਲ ਕੀਤਾ ਉਹ ਵੀ ਫਕੀਰ ਨੂੰ ਗੁਰੂ ਜੀ ਕਹਿ ਕੇ ਉਸਦੇ ਪੈਰ ਫੜ ਲਵੇ। ਢਲਦੇ ਸੂਰਜ ਵਿੱਚ ਕੋਈ ਦੋਚਤੀ ਨਹੀਂ ਹੁੰਦੀ। ਉਹ ਆਪਣੇ ਨੇਮ ਨਾਲ ਅਸਤ ਹੋਣ ਦੀ ਤਿਆਰੀ ਵਿੱਚ ਹੁੰਦਾ ਹੈ। ਧੰਨਵਾਦ।